ਜਲੰਧਰ ਦੇ ਗ੍ਰੈਂਡ ਮਾਲ ਵਿਖੇ ਫਾਸਟਵੇ ਟ੍ਰਾਂਸਮਿਸ਼ਨ ਪ੍ਰਾਈਵੇਟ ਲਿਮਟਿਡ ਕੰਪਨੀ ਵੱਲੋਂ ਆਰ.ਐੱਨ.ਆਰ. ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਵਿੱਚ ਕੰਪਨੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਮੁਕੇਸ਼ ਸ਼ਰਮਾ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਦੌਰਾਨ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਮੁਕੇਸ਼ ਸ਼ਰਮਾ ਅਤੇ ਫਾਸਟਵੇ ਕੇਬਲ ਦੇ ਡਿਸਟ੍ਰੀਬਿਊਟਰ ਜੋਇਬੀਰ ਸਿੰਘ ਕਟਾਰੀਆ ਵੱਲੋਂ ਸਾਂਝੇ ਤੌਰ ਤੇ ਪਿਛਲੇ 3 ਮਹੀਨਿਆਂ ਤੋਂ ਵਧੀਆ ਕੰਮ ਕਰਨ ਵਾਲੇ ਕੇਬਲ ਆਪਰੇਟਰਾਂ, ਜਿਨ੍ਹਾਂ ਵਿੱਚ ਕਲਾਸਿਕ ਕੇਬਲ, ਤਲਵਿੰਦਰ ਕੇਬਲ, ਗਣਪਤੀ ਕੇਬਲ, ਨੀਟਾ ਕੇਬਲ, ਵੀਕੇ ਬ੍ਰਾਡਬੈਂਡ ਅਤੇ ਟੀਮ ਲੀਡਰ ਮਦਨ ਮੋਹਨ ਸਿੰਘ ਅਤੇ ਅਸ਼ਵਨੀ ਕੁਮਾਰ ਨੂੰ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨੂੰ ਅੱਗੇ ਵੀ ਵਧੀਆ ਪ੍ਰਦਰਸ਼ਨ ਕਰਨ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਮੁਕੇਸ਼ ਸ਼ਰਮਾ ਅਤੇ ਡਿਸਟ੍ਰੀਬਿਊਟਰ ਜੋਇਬੀਰ ਸਿੰਘ ਕਟਾਰੀਆ ਵੱਲੋਂ DTH ਅਤੇ ਕੇਬਲ ਨੈਟਵਰਕ ਵਿੱਚ ਅੰਤਰ ਬਾਰੇ ਜਾਣਕਾਰੀ ਵੀ ਦਿੱਤੀ ਗਈ। ਇਸ ਦੌਰਾਨ ਬ੍ਰਾਂਚ ਮੈਨੇਜਰ ਕਰਨਪ੍ਰੀਤ ਵੱਲੋਂ ਆਪਰੇਟਰਾਂ ਨੂੰ ਵਧੀਆ ਪ੍ਰਦਰਸ਼ਨ ਕਰਨ ਲਈ ਜਾਗਰੂਕ ਵੀ ਕੀਤਾ ਗਿਆ। ਇਸ ਮੌਕੇ ਸਨਾ ਕਟਾਰੀਆ, ਆਪਰੇਸ਼ਨ ਹੈੱਡ ਅਮਿਤ ਪਾਂਡੇ, AGM ਰਾਗਿਨੀ ਠਾਕੁਰ ਅਤੇ ਵੈਭਵ ਕੁਮਾਰ ਸਿੰਘ ਆਦਿ ਹਾਜ਼ਰ ਸਨ। ਜਲੰਧਰ ਤੋਂ ਬਿਊਰੋ ਰਿਪੋਰਟ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੇ ਇਹ ਗੱਲ ਕਵਾਂਗਾ ਕਿ ਅੱਜ ਮੇਰੇ ਕੁਝ ਆਪਰੇਟਰਸ, ਜਿਨ੍ਹਾਂ ਨੇ ਬਹੁਤ ਅੱਛੀ ਸਾਨੂੰ ਫਾਸਟਵੇ ਕੇਬਲ ਦੇ ਵਿੱਚ ਗਰੋਥ ਦਿੱਤੀ ਹੈ, ਪਿਛਲੇ 6 ਮਹੀਨਿਆਂ ਤੋਂ ਉਹ ਰੈਗੂਲਰ ਗਰੋਥ ਦੇ ਰਹੇ ਨੇ ਔਰ ਮੈਂ ਚਾਹਾਂਗਾ ਕਿ ਸਾਰੇ ਆਪਰੇਟਰਸ ਨੂੰ ਚਾਹੀਦਾ ਹੈ ਕਿ ਮਿਲ ਜੁਲ ਕੇ ਅਸੀਂ ਗਰੋ ਕਰੀਏ, ਅਸੀਂ ਬਾਕਸ ਨੂੰ ਵਧਾਈਏ ਔਰ ਕੇਬਲ ਨੂੰ ਪੂਰੇ ਪੰਜਾਬ ਕੀ, ਪੂਰੇ ਹਿੰਦੁਸਤਾਨ 'ਚ ਵਧਾਈਏ।
आज R&R programme किया हम JALANDHAR ब्रांच में, जो कि कटारिया जी और हमारे ब्रांच मैनेजर ने अपने एफर्ट्स करके लास्ट 6 मंथ से ये नंबर 1 आ रहे हैं और कुछ LCOs ने जो बहुत बेस्ट परफॉर्मर थे, उनको हमने प्राइज़ किया है। और इसके लिए मैं सभी LCOs से रिक्वेस्ट करूंगा कि वो भी अपने अपने बेस्ट एफर्ट्स करें और अच्छा परफॉर्मेंस देकर हम उनको और अच्छा अवार्ड देंगे।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਆਪਣੀ ਫਾਸਟਵੇ ਦੀ ਮੈਨੇਜਮੈਂਟ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ, ਜੋ ਅੱਜ ਉਹਨਾਂ ਨੇ ਆਪਰੇਟਰ ਨੂੰ ਸਨਮਾਨਿਤ ਕੀਤਾ। ਤੇ ਮੈਂ ਜਿੰਨੇ ਅੱਜ ਅਸੀਂ ਜਲੰਧਰ ਵਿੱਚ ਸਾਰੇ ਆਪਰੇਟਰ, 200 ਆਪਰੇਟਰਾਂ ਚੋਂ ਪੰਜ ਆਪਰੇਟਰ ਇਦਾਂ ਦੇ ਟੌਪ ਤੇ ਆਏ ਨੇ, ਜਿਨ੍ਹਾਂ ਨੇ ਆਪਣੀ ਕੇਬਲ 'ਚ ਗਰੋਥ ਕੀਤੀ ਹੈ ਪਿਛਲੇ ਲਾਸਟ 6 ਮਹੀਨਿਆਂ ਤੋਂ। ਤੇ ਮੈਂ ਹੋਰ ਵੀ ਆਪਰੇਟਰਾਂ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਵੀ ਆਪਣੇ ਏਰੀਏ 'ਚ ਵੱਧ ਵੱਧ ਚੜ੍ਹ ਕੇ ਕੰਮ ਕਰਨ, ਤਾਂ ਜੋ ਮਤਲਬ ਆਪਾਂ ਆਪਣੇ ਨੈਟਵਰਕ ਨੂੰ ਉੱਚਾ ਲੈ ਕੇ ਚੱਲੀਏ।